ਤੇ ਲਾਉਂਦੇ ਹੋਣੇ ਕਿਸੇ।
ਮੇਰੇ ਲਾ ਦੇਵੇ ਮੈਨੂੰ ਤੇਰੇ ਨੰਬਰ, ਮੈਂ ਲਾ ਲੈਣਾ।
ਨਾ ਹੋਇਆ ਨੀ, ਫੋਨ ਤੇ ਲਾਉਂਗੀ ਤੈਨੂੰ, ਮੂਹਰੇ ਆ ਕੇ ਤੇਰੇ ਚੁੱਕ ਕੇ ਲਾਉ।
ਅੱਛਾ।
ਮੇਰੀ ਗੱਲ ਸੁਣ, ਜਿਹੜੀ ਚੂੜੇ ਵਾਲੀ ਦੇ ਕਹਿੰਦੇ ਲੈਣ ਦਾ ਮਜ਼ਾ, ਉਹ ਮਜ਼ਾ ਹੀ ਨਹੀਂ ਕਿਤੇ। ਮਜ਼ਾ ਹੁੰਦਾ ਚੂੜੇ ਵਾਲੀ ਦੇ ਵਿੱਚ ਲਾ ਕੇ।
ਚੂੜੇ ਵਾਲੀ ਲੈਣ ਦਾ ਕੀ ਸਵਾਦ ਆ? ਕੀ ਉਹਦੇ ਚੂੜੇ, ਉਹ ਕਿਹੜੇ ਚੂੜੇ 'ਚ ਫਸਾਉਣਾ ਫਸਾਉਣਾ ਤਾਂ ਥੱਲੇ ਹੀ ਆ।
ਨਹੀਂ, ਓਦਾਂ ਚੂੜਾ ਪਾਇਆ ਤਾਂ ਫੀਲਿੰਗ ਵਧੀਆ ਹੁੰਦੀ ਆ।
ਚੱਲ ਫਿਰ ਜਿੱਦਣ ਹੁਣ ਤੂੰ ਆਈ, ਤੇਰੇ ਚੂੜਾ ਪਵਾ ਦਾਂਗੇ ਭੈਣ ਚੋਦਾ।
ਤੁਸੀਂ ਮੇਰੇ ਇੰਨੇ ਵੀ ਘਰ ਵਾਲੇ।
ਹੈਂ?
ਮੇਰੇ ਇੰਨੇ ਘਰ ਵਾਲੇ।
ਤੇਰੇ ਕਿੰਨੇ ਘਰ ਵਾਲੇ ਆ ਹਨਾ?
ਹਾਂ, ਨਾ ਮੈਂ ਹਰੇਕ ਨੂੰ ਥੋੜਾ ਨੰਬਰ ਦਿੰਦੀ ਆ, ਜਿਹੜੇ ਹਾਂ ਜਿਹੜੇ ਵਧੀਆ ਲੱਗਦੇ ਆ ਉਹਨਾਂ ਕੋਲ ਮੇਰਾ ਨੰਬਰ ਆ।
ਹੂੰ।
ਉਹ ਛੱਤੀ ਫੁੱਦੂ ਤੁਰੇ ਫਿਰਦੇ ਆ, ਤੇ ਲਾਉਂਦੇ ਹੋਣੇ ਕਿਸੇ।
ਮੇਰੇ ਲਾ ਦੇਵੇ ਮੈਨੂੰ ਤੇਰੇ ਨੰਬਰ, ਮੈਂ ਲਾ ਲੈਣਾ।
ਨਾ ਹੋਇਆ ਨੀ, ਫੋਨ ਤੇ ਲਾਉਂਗੀ ਤੈਨੂੰ, ਮੂਹਰੇ ਆ ਕੇ ਤੇਰੇ ਚੁੱਕ ਕੇ ਲਾਉ।
ਅੱਛਾ।
ਮੇਰੀ ਗੱਲ ਸੁਣ, ਜਿਹੜੀ ਚੂੜੇ ਵਾਲੀ ਦੇ ਕਹਿੰਦੇ ਲੈਣ ਦਾ ਮਜ਼ਾ, ਉਹ ਮਜ਼ਾ ਹੀ ਨਹੀਂ ਕਿਤੇ। ਮਜ਼ਾ ਹੁੰਦਾ ਚੂੜੇ ਵਾਲੀ ਦੇ ਵਿੱਚ ਲਾ ਕੇ।
ਚੂੜੇ ਵਾਲੀ ਲੈਣ ਦਾ ਕੀ ਸਵਾਦ ਆ? ਕੀ ਉਹਦੇ ਚੂੜੇ, ਉਹ ਕਿਹੜੇ ਚੂੜੇ 'ਚ ਫਸਾਉਣਾ ਫਸਾਉਣਾ ਤਾਂ ਥੱਲੇ ਹੀ ਆ।
ਨਹੀਂ, ਓਦਾਂ ਚੂੜਾ ਪਾਇਆ ਤਾਂ ਫੀਲਿੰਗ ਵਧੀਆ ਹੁੰਦੀ ਆ।
ਚੱਲ ਫਿਰ ਜਿੱਦਣ ਹੁਣ ਤੂੰ ਆਈ, ਤੇਰੇ ਚੂੜਾ ਪਵਾ ਦਾਂਗੇ ਭੈਣ ਚੋਦਾ।
ਤੁਸੀਂ ਮੇਰੇ ਇੰਨੇ ਵੀ ਘਰ ਵਾਲੇ।
ਹੈਂ?
ਮੇਰੇ ਇੰਨੇ ਘਰ ਵਾਲੇ।
ਤੇਰੇ ਕਿੰਨੇ ਘਰ ਵਾਲੇ ਆ ਹਨਾ?
ਹਾਂ, ਨਾ ਮੈਂ ਹਰੇਕ ਨੂੰ ਥੋੜਾ ਨੰਬਰ ਦਿੰਦੀ ਆ, ਜਿਹੜੇ ਹਾਂ ਜਿਹੜੇ ਵਧੀਆ ਲੱਗਦੇ ਆ ਉਹਨਾਂ ਕੋਲ ਮੇਰਾ ਨੰਬਰ ਆ।
ਹੂੰ।
ਉਹ ਛੱਤੀ ਫੁੱਦੂ ਤੁਰੇ ਫਿਰਦੇ ਆ, ਤੇ ਲਾਉਂਦੇ ਹੋਣੇ ਕਿਸੇ।
ਮੇਰੇ ਲਾ ਦੇਵੇ ਮੈਨੂੰ ਤੇਰੇ ਨੰਬਰ, ਮੈਂ ਲਾ ਲੈਣਾ।
ਨਾ ਹੋਇਆ ਨੀ, ਫੋਨ ਤੇ ਲਾਉਂਗੀ ਤੈਨੂੰ, ਮੂਹਰੇ ਆ ਕੇ ਤੇਰੇ ਚੁੱਕ ਕੇ ਲਾਉ।
ਅੱਛਾ।
ਮੇਰੀ ਗੱਲ ਸੁਣ, ਜਿਹੜੀ ਚੂੜੇ ਵਾਲੀ ਦੇ ਕਹਿੰਦੇ ਲੈਣ ਦਾ ਮਜ਼ਾ, ਉਹ ਮਜ਼ਾ ਹੀ ਨਹੀਂ ਕਿਤੇ। ਮਜ਼ਾ ਹੁੰਦਾ ਚੂੜੇ ਵਾਲੀ ਦੇ ਵਿੱਚ ਲਾ ਕੇ।
ਚੂੜੇ ਵਾਲੀ ਲੈਣ ਦਾ ਕੀ ਸਵਾਦ ਆ? ਕੀ ਉਹਦੇ ਚੂੜੇ, ਉਹ ਕਿਹੜੇ ਚੂੜੇ 'ਚ ਫਸਾਉਣਾ ਫਸਾਉਣਾ ਤਾਂ ਥੱਲੇ ਹੀ ਆ।
ਨਹੀਂ, ਓਦਾਂ ਚੂੜਾ ਪਾਇਆ ਤਾਂ ਫੀਲਿੰਗ ਵਧੀਆ ਹੁੰਦੀ ਆ।
ਚੱਲ ਫਿਰ ਜਿੱਦਣ ਹੁਣ ਤੂੰ ਆਈ, ਤੇਰੇ ਚੂੜਾ ਪਵਾ ਦਾਂਗੇ ਭੈਣ ਚੋਦਾ।
ਤੁਸੀਂ ਮੇਰੇ ਇੰਨੇ ਵੀ ਘਰ ਵਾਲੇ।
ਹੈਂ?
ਮੇਰੇ ਇੰਨੇ ਘਰ ਵਾਲੇ।
ਤੇਰੇ ਕਿੰਨੇ ਘਰ ਵਾਲੇ ਆ ਹਨਾ?
ਹਾਂ, ਨਾ ਮੈਂ ਹਰੇਕ ਨੂੰ ਥੋੜਾ ਨੰਬਰ ਦਿੰਦੀ ਆ, ਜਿਹੜੇ ਹਾਂ ਜਿਹੜੇ ਵਧੀਆ ਲੱਗਦੇ ਆ ਉਹਨਾਂ ਕੋਲ ਮੇਰਾ ਨੰਬਰ ਆ।
ਹੂੰ।
ਉਹ ਛੱਤੀ ਫੁੱਦੂ ਤੁਰੇ ਫਿਰਦੇ ਆ, ਤੇ ਲਾਉਂਦੇ ਹੋਣੇ ਕਿਸੇ।
ਮੇਰੇ ਲਾ ਦੇਵੇ ਮੈਨੂੰ ਤੇਰੇ ਨੰਬਰ, ਮੈਂ ਲਾ ਲੈਣਾ।
ਨਾ ਹੋਇਆ ਨੀ, ਫੋਨ ਤੇ ਲਾਉਂਗੀ ਤੈਨੂੰ, ਮੂਹਰੇ ਆ ਕੇ ਤੇਰੇ ਚੁੱਕ ਕੇ ਲਾਉ।
ਅੱਛਾ।
ਮੇਰੀ ਗੱਲ ਸੁਣ, ਜਿਹੜੀ ਚੂੜੇ ਵਾਲੀ ਦੇ ਕਹਿੰਦੇ ਲੈਣ ਦਾ ਮਜ਼ਾ, ਉਹ ਮਜ਼ਾ ਹੀ ਨਹੀਂ ਕਿਤੇ। ਮਜ਼ਾ ਹੁੰਦਾ ਚੂੜੇ ਵਾਲੀ ਦੇ ਵਿੱਚ ਲਾ ਕੇ।
ਚੂੜੇ ਵਾਲੀ ਲੈਣ ਦਾ ਕੀ ਸਵਾਦ ਆ? ਕੀ ਉਹਦੇ ਚੂੜੇ, ਉਹ ਕਿਹੜੇ ਚੂੜੇ 'ਚ ਫਸਾਉਣਾ ਫਸਾਉਣਾ ਤਾਂ ਥੱਲੇ ਹੀ ਆ।
ਨਹੀਂ, ਓਦਾਂ ਚੂੜਾ ਪਾਇਆ ਤਾਂ ਫੀਲਿੰਗ ਵਧੀਆ ਹੁੰਦੀ ਆ।
ਚੱਲ ਫਿਰ ਜਿੱਦਣ ਹੁਣ ਤੂੰ ਆਈ, ਤੇਰੇ ਚੂੜਾ ਪਵਾ ਦਾਂਗੇ ਭੈਣ ਚੋਦਾ।
ਤੁਸੀਂ ਮੇਰੇ ਇੰਨੇ ਵੀ ਘਰ ਵਾਲੇ।
ਹੈਂ?
ਮੇਰੇ ਇੰਨੇ ਘਰ ਵਾਲੇ।
ਤੇਰੇ ਕਿੰਨੇ ਘਰ ਵਾਲੇ ਆ ਹਨਾ?
ਹਾਂ, ਨਾ ਮੈਂ ਹਰੇਕ ਨੂੰ ਥੋੜਾ ਨੰਬਰ ਦਿੰਦੀ ਆ, ਜਿਹੜੇ ਹਾਂ ਜਿਹੜੇ ਵਧੀਆ ਲੱਗਦੇ ਆ ਉਹਨਾਂ ਕੋਲ ਮੇਰਾ ਨੰਬਰ ਆ।
ਹੂੰ।
ਉਹ ਛੱਤੀ ਫੁੱਦੂ ਤੁਰੇ ਫਿਰਦੇ ਆ।